ਸੱਜਣੋ, ਬਹੁਤ ਵਧੀਆ ਝੋਟੀ ਆ, ਦੂਸਰਾ ਸੂਆ ਸੂਪੀ ਆ। ਤੇਰਾਂ ਕੁ ਕਿਲੋ ਦੁੱਧ ਇਹਨੇ ਪਹਿਲੇ ਸੂਏ ਦੇ ਭਰਿਆ, ਐਰਕੀ ਦੂਸਰਾ ਸੂਆ ਸੂਈ ਆ, ਅੱਜ ਹੀ ਸੂਈ ਏ। ਠੀਕ ਆ ਜੀ। ਬਾਕੀ ਜੇ ਰਹਿ ਗਈ ਏ ਪਾਉਣ ਵਾਲੀ, ਕੱਟੀ ਨੂੰ ਜਨਮ ਦਿੱਤਾ ਏ। ਬਹੁਤ ਵਧੀਆ। ਫੁੱਲ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਜਾਣਕਾਰੀ ਅੱਗੇ ਲੈ ਕੇ ਦਿੰਨੇ ਆ, ਐਂਡ ਤੱਕ ਬਣੇ ਰਹੋ। ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਅੱਜ ਦੀ ਵਿਜ਼ਿਟ ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ। ਬਾਈ ਸ਼ਮਸ਼ੇਰ ਕੋਲ ਪਹੁੰਚੇ ਆ, ਦੋ ਝੋਟੀਆਂ ਲੈ ਕੇ ਆਇਆ ਚੰਗੀਆਂ। ਐਂਡ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜਾਏ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਤੇ ਪੁੱਛਦੇ ਅੱਜ ਦੇ ਕਿਵੇਂ ਦੇ ਰਹਿਣਗੇ ਭਾਅ ਭੱਤੇ, ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਤੁਹਾਨੂੰ ਖਰੀਦਦਾਰੀ ਕਰਾਵਾਂਗੇ। ਆਓ ਕਰੀਏ ਡਿਟੇਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਵਧੀਆ, ਠੀਕ ਜੀ?
ਹਾਂਜੀ ਵਧੀਆ ਜੀ, ਵਧੀਆ।
ਪੂਰੀ ਚੜ੍ਹਦੀ ਕਲਾ, ਮੌਸਮ ਠੰਡੇ ਹੋ ਗਏ ਹਨਾ?
ਚੜ੍ਹਦੀ ਕਲਾ ਜੀ। ਹਾਂਜੀ ਹਾਂਜੀ, ਮੌਸਮ ਠੰਡੇ ਹੋ ਗਏ ਜੀ।
ਚਲੋ ਤੇ ਰੱਬ ਦੀ ਰੰਗ।
ਹਾਂਜੀ ਹਾਂਜੀ।
ਤੇ ਨਾਮ ਦੱਸੀਏ ਜੀ।
ਨਾਮ ਆਪਣਾ ਸ਼ੇਰਾ ਜੀ, ਪਿੰਡ ਮਾਣੇ ਮੱਲੀਆਂ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ, ਪਿੰਡ, ਜ਼ਿਲ੍ਹਾ ਤੇ ਤਹਿਸੀਲ, ਮੋਬਾਈਲ ਨੰਬਰ ਜੀ।
ਸਤਾਨਵੇਂ ਸੱਤ ਸਤਾਨਵੇਂ ਇੱਕੀ ਦੋ ਬਤਾਲੀ।
ਠੀਕ ਆ, ਸ਼ੁਰੂਆਤ ਕਰੀਏ ਇਹ ਤੋਂ।
ਹਾਂਜੀ ਹਾਂਜੀ, ਐ ਮੈਂ ਤਾਂ ਕਰ ਦੂਜੇ ਸੂਏ ਝੋਟੀ ਸੂਣ ਵਾਲੀ ਆ।
ਵਾਹ ਜੀ ਵਾਹ। ਕੋਈ ਵੀ ਲੇਖਾ ਜੋਖਾ ਮੈਂ ਨਾ ਪੂਰਾ ਹੈ ਸਾਂਭੀ ਦਿਲੋਂ ਸਾਂਭੀ ਨਾ ਕਹਿੰਦੇ ਪੂਰੀ।
ਹਾਂਜੀ ਹਾਂਜੀ, ਪਲੀ ਹਾਂਜੀ ਪਲੀ ਪਲੀਤੀ ਪੂਰੀ ਆ, ਬਾਕੀ ਵਜਨ ਵੱਟੇ ਵਾਲੀ, ਥਣ ਭਾਂਡੇ ਵਾਲੀ ਆ।
ਹਾਂ ਪੂਰੀ। ਹੂੰ ਹੂੰ
ਚੰਗੀ। ਬਾਕੀ ਇਹ ਚੱਕਰ ਹੈਗਾ ਏ ਵੀ ਆਪਾਂ ਮੁੱਲ ਜਾਇਜ਼ ਕਰਨਾ ਏ, ਭਾਵੇਂ ਵੀਰ ਕੋ ਵੇਚਣ ਵਾਲਾ ਲੈ ਲੇ ਤਦ ਵੀ ਵਿਕੂਗੀ।
ਹਾਂ, ਚਲੋ ਠੀਕ ਹੈ ਜੀ, ਤੋਰਾ ਕਰਾ ਦਈਏ ਚੈੱਕ ਹਨਾ।
ਹਾਂਜੀ ਹਾਂਜੀ
ਬਿੰਦਕਾਂ ਵਾਲਾ ਚੱਡਾ ਸੱਜਣੋ, ਤੇ ਝੋਟੀ ਚੰਗੀ ਆ, ਕਾਲੀ ਸ਼ਾਹ ਇੱਕ ਰੰਗ ਆ ਜੀ। ਠੀਕ ਆ, ਸਿੰਗ ਸੁੰਗ ਚੰਗੇ, ਕੁੰਡ ਲਾਈ ਬੈਠੀ, ਰਾਜੀ ਬੜੀ ਆ ਝੋਟੀ, ਪੂਰੀ ਸਾਂਭੀ ਆ ਕਿਸੇ ਨੇ। ਲਓ ਜੀ, ਵਾਹ ਜੀ ਵਾਹ। ਥਣ ਭਾਂਡਾ ਬਹੁਤ ਸੋਹਣਾ ਲੱਗਾ, ਪੱਧਰ ਆ ਥਣ ਲੇਵਾ। ਠੀਕ ਹੈ ਜੀ, ਕੱਦ ਕੁੱਦ ਪੂਰਾ ਸੋਹਣਾ, ਵੱਡੀ ਆ ਝੋਟੀ, ਛੋਟੀ ਨਹੀਂ ਆ। ਲਓ ਜੀ, ਲਿਆਓ ਮੋੜ ਲਿਆਓ। ਮੁੜਦੀ ਮੜਦੀ ਵੀ ਮਸਾਂ ਹੀ ਆ ਹਨਾ।
ਹਾਂਜੀ ਹਾਂਜੀ, ਪ- ਪਲੀ ਬੜੀ ਉਹਦੇ, ਲੰਬਾਈ ਬੜੀ ਜ਼ਿਆਦੀ, ਫਿਰ ਪਲੀ ਪਲੀਤੀ ਬੜੀ ਆ।
ਲੰਬਾਈ ਬਹੁਤ, ਲੰਬਾਈ ਚ ਬੜੀ ਝੋਟੀ, ਹਾਂ ਲੰਬੀ ਲੰਬੀ ਚੰਗੀ ਸੱਜਣੋ। ਵਜਨ ਵੇਖੋ, ਵੱਡੀ ਆ, ਛੋਟੀ ਨਹੀਂ ਆ। ਥਣ ਲੇਵਾ ਵੀ ਪੂਰਾ ਥੱਲਿਓਂ ਪੱਧਰ ਆ। ਲਓ ਜੀ, ਵਾਹ ਜੀ। ਚਲੋ ਜੀ, ਵਾਹ ਜੀ।
ਨੋਕ ਵਾਲਾ ਥਣ ਹੈ ਸੱਜਣੋ, ਪੋਲੀ ਨਿਕਲੂਗੀ ਪੂਰੀ ਚੋਣ ਚਾਣ। ਠੀਕ ਆ ਜੀ। ਥਣ ਦੀ ਬਣਤਰ ਤੇ ਬਾਕੀ ਬੋਡੀ ਸਕੈਚਰ ਤੁਸੀਂ ਵੇਖ ਸਕਦੇ ਜੀ। ਸਿੰਗ ਸੁੰਗ ਚੰਗਾ ਕੁੰਡਾ ਲਾਈ ਬੈਠੀ ਕਰਮਾਂ ਵਾਲੀ। ਤੇ ਵਾਹ ਜੀ ਵਾਹ, ਮਗਰਲੀ ਸਾਈਡ ਤੋਂ ਵੇਖੋ ਬਿੰਦੀਆਂ ਵਾਲਾ ਚੱਟਾ ਆ ਗਿਆ। ਬਾਈ ਜੀ ਕਿੰਨੇ ਦੀ ਦੇ ਦਈਏ?
ਮੰਗਣ ਨੂੰ ਤੇ ਭਾਵੇਂ ਇੱਕ ਚਾਲੀ ਮੰਗ ਲਈਏ, ਦੇ ਦਈਏ ਇੱਕ ਵੀਹ ਦੀ ਜੀ।
ਨਹੀਂ, ਪਿਆਰ ਮੁਹੱਬਤ ਕਰ ਦਈਏ, ਖੁੱਲਾ ਡੁੱਲਾ ਕਰੋ।
ਇੱਕ ਅਠਾਰਾਂ ਦੀ ਦੇ ਦਈਏ ਜੀ।
ਨਹੀਂ ਜੀ, ਹੋਰ ਕਰ ਦਿਓ।
ਇੱਕ ਪੰਦਰਾਂ ਦੀ ਦੇ ਦੇਣਾ ਭਾਜੀ, ਇਹ ਤੋਂ ਘੱਟ ਨਹੀਂ ਦੇਣੀ ਭਾਜੀ।
ਨਹੀਂ, ਸਾਡਾ ਕਰ
ਜੇ ਸੂਪੀ ਤੇ ਫਿਰ ਇੱਕ ਪੰਜੀ ਦੀ ਵੇਚੂੰਗਾ ਬੱਚਾ ਲਾ ਕੇ।
ਚੱਲ ਸਾਡਾ ਦੋ ਹਜ਼ਾਰ ਕਰ ਦਿਓ, ਇੱਕ ਤੇਰਾਂ ਦੀ ਜਾਣ ਦਿਓ, ਜਾਣ ਦਿਓ, ਇੱਕ ਤੇਰਾਂ ਦੀ ਜਾਣ ਦਿਓ।
ਨਾ ਕਰੋ ਮੈਂ ਕਹਿੰਦਾ ਹੈਂ, ਮੁੜ ਕੇ ਫੇਰ ਭੈਣ ਭਰਾ ਨਾਲ ਘਟਾਉਂਦੇ ਵਿੱਚੋਂ ਰੇਟ।
ਕੁਛ ਨਹੀਂ ਦਾ ਨਾ ਘਟਾਉਣਗੇ, ਥੋੜਾ ਬਹੁਤਾ ਪਿਆਰ ਮੁਹੱਬਤ ਕਰ ਦਿਓ।
ਹਾਂਜੀ ਹਾਂਜੀ, ਫਿਰ ਤਾਂ ਛੋੜ ਹੀ ਹੋਣੀ ਜੀ ਹੁਣ।
ਚੱਲ ਛੋੜ ਹੀ ਕਰ ਦਿਓ, ਹੱਥ ਹੀ ਜੋੜ ਤੇ ਤਾਂ ਦੇ
ਹਾਂਜੀ ਹਾਂਜੀ, ਬਾਕੀ ਇਹ ਆ ਵੀ ਡੇਢ ਲੱਖ ਦੀ ਮੈਂ ਮੰਡੀ ਜੇ ਕੋਲ ਲੈ ਜੇ ਤੇ ਡੇਢ ਲੱਖ ਦੀ ਵਿਕਣੀ ਹੈ।
ਵਿਕਣੀ ਆ ਜੀ ਭਲਕੇ, ਕੱਲ ਨੂੰ ਮੰਡੀ ਦੇ ਵਿਸਾਖੀ ਦੇ ਵਿੱਚ ਡੇਢ ਲੱਖ ਦੀਆਂ ਜਾਣੀਆਂ, ਪਰ ਆਪਾਂ ਜਾਇਜ਼ ਹਨਾ ਆ ਇੱਥੋਂ ਦਾ ਮੁੱਲ ਆ ਵੀ ਤਿਆਰੀ ਤੇ ਆ ਨਾ, ਨੀਲੀ ਰਾਵੀ ਦੇ ਵਿੱਚ ਆਉਂਦੀ ਹੈ।
ਹਾਂ, ਭਲਕੇ ਪਰਸੋਂ। ਹਾਂਜੀ ਹਾਂਜੀ ਹਾਂਜੀ, ਜੈ ਜੈ। ਹਾਂਜੀ, ਇਹ ਅੱਠ ਦਿਨ ਲੈਂਦੀ ਆ, ਵੀਹ ਤਰੀਕ ਨੂੰ ਦਿਨ ਪੂਰੇ ਹੁੰਦੇ ਨੇ।
ਹੂੰ, ਪੈਰਾਂ ਤੇ ਵੀ ਨਿਸ਼ਾਨ ਨਿਸ਼ੂਨ ਹੈਗੇ ਆ ਤੇ ਅੱਖ ਵੀ ਬਿੱਲੀ ਮਣਕੀ ਆ ਗਈ ਹੈ ਨਾ ਦੋਵੇਂ।
ਹਾਂਜੀ, ਤੇ ਅੱਖਾਂ ਵੀ ਬਿੱਲੀਆਂ ਨੀਲੀ ਦੀ, ਇਹਦੀ ਨੀਲੀ ਦੀ ਕੱਟੀ ਬੜੀ ਵਧੀਆ ਦਿੱਤੀ ਇਹਨੇ ਪਹਿਲੇ ਸੂਏ ਦੀ,
ਅੱਛਾ, ਪਹਿਲੇ ਸੂਏ ਦੀ ਨੀਲੀ ਦੀ ਕੱਟੀ ਪਿਓਰ ਆ।
ਪਿਓਰ ਹੈ ਜੀ। ਹਾਂਜੀ
ਹਾਂ, ਥੱਲੇ ਵੀ ਨਿਸ਼ਾਨ ਹੈਗਾ ਠੋਡੀ ਦੇ ਤੇ ਮੱਥੇ 'ਚ ਵੀ।
ਹਾਂਜੀ, ਤੇ ਮਗਰਲੇ ਪੈਰ ਵੀ ਧੁੱਪੇ ਆ।
ਹਾਂ, ਮਗਰਲੇ ਪੈਰ ਤੋਂ ਵੀ।
ਹਾਂਜੀ ਹਾਂਜੀ, ਤੇ ਟੀਕਾ ਭਰਾਇਆ ਉਹਨਾਂ ਨੀਲੀ ਦਾ ਚੰਗਾ।
ਲੋ ਅੱਛਾ, ਨੀਲੀ ਦਾ ਹੀ ਫਿਰ ਗਾਂ ਠੀਕ ਆ।
ਹਾਂਜੀ ਹਾਂਜੀ,
ਲੋ ਸਮਾਂ ਜ਼ਰੂਰ ਲੈਂਦੀ ਦਸ ਕੁ ਦਿਨ ਹਨਾ।
ਇਹ ਜਿਹੜਾ ਆਪਾਂ ਭਾਅ ਕਰਨਾ ਨਾ, ਉਹ ਜੇ ਵੀਰ ਕੋਈ ਦਸ ਦਿਨ ਸਾਂਭ ਲੂਗਾ ਤੇ ਭਾਵੇਂ ਵਪਾਰੀ ਜਾ ਕੇ ਵੀ ਦਸ ਹਜ਼ਾਰ ਨਫਾ ਲੈ ਲੇ, ਜਿਹੜਾ ਭਾਅ ਆਪਾਂ ਕਰਨਾ ਹੈ।
ਹਾਂ, ਭਾ ਜਾਇਜ਼ ਠੀਕ ਆ, ਖੋਲ ਕੇ ਤੋਰਾ ਤਰਾ ਕਰਾਈਏ ਚੈੱਕ।
ਹਾਂਜੀ ਹਾਂਜੀ,
ਥਣ ਲੇਵਾ ਬਹੁਤ ਸੋਹਣਾ, ਬਾਕੀ ਢਿੱਲ ਢੁੱਲ ਸੱਜਣੋਂ ਬੜੀ ਸੋਹਣੀ ਮੈਂ ਦੀ ਪਈ ਅਜੇ ਮਗਰ ਪੂਰਾ ਥੱਬਾ ਲਾ ਕੇ ਬਣ ਕੇ ਸੂਗੀ।
ਲੱਭੇ ਤੇ ਲੱਗ ਗਿਆ ਮੱਝ ਭੁੜਕੂਗਾ। ਕਿੰਨੀਆਂ ਢਿੱਲਾਂ ਭਾਜੀ ਬਾਨਾ ਬੜਾ ਝੋਟੀ ਨੇ, ਝੋਟੀ ਹੁਣੇ ਆਈ ਅਜੇ।
ਹੂੰ, ਬਣੂਗੀ ਜੀ ਬਣੂਗੀ। ਠੀਕ ਆ। ਹਾਂ, ਲਾ ਕੇ ਇਹਦਾ ਆਪਾਂ ਸੱਜਣੋਂ ਸ਼ਾਟ ਵੀ ਚਲਾਇਆ, ਸਟੇਟਸ ਲਾਇਆ, ਹੁਣੇ ਹੀ ਅਜੇ ਗੱਡੀ ਤੇ ਆਉਣ ਹੀ ਦਈ ਆ ਤੇ ਲਾ ਕੇ ਹਟੇ ਆ। ਠੀਕ ਆ ਜੀ। ਲਾਇਓ ਕਰਮ ਵਾਲੀ ਨੂੰ, ਮੋੜ ਲਿਆਓ। ਸਿੰਗ ਸੁੰਗ ਬੜਾ ਸੋਹਣਾ ਬਣਤਰ ਹਨਾ ਸਿੰਗ ਦੀ।
ਕੱਦ ਵਜਨ ਵੀ ਚੰਗਾ ਭਾਜੀ, ਕੱਦ ਵਜਨ ਵੀ ਛੋਟਾ ਨਹੀਂ ਆ, ਥਣ ਭਾਂਡੇ ਦੀ ਬੜੀ ਸਾਫ ਹੈ।
ਹਾਂ, ਚੰਗੀ ਸਾਰੀ। ਹੂੰ, ਲਓ ਜੀ ਸੱਜਣੋ, ਲਓ ਜੀ, ਜਿੰਦੀ ਰਵੇ ਕਰਮਾਂ ਵਾਲੀ। ਤੇ ਦੁੱਧ ਵੀ ਚਲੋ ਚੰਗਾ ਪਾਇਆ। ਕੱਟੀ ਪਿਛਲੇ ਸੂਬੇ ਦੀ ਨੀਲੀ ਰਾਵੀ ਦੀ ਇਹਨੇ ਪਾਈ ਸੱਜਣੋ, ਤੇ ਐਰਕੇ ਵੀ ਬੱਚਾ ਜਿਹੜਾ ਨੀਲੀ ਦਾ ਹੀ ਪਾਊਗੀ। ਲਓ ਜੀ, ਢਿੱਲ ਢੁੱਲ ਬੜੀ ਆ ਬਹਾਨੇ 'ਚ।
ਬਾਕੀ ਜੇ ਭਾਜੀ ਕੋਈ ਚਾਰ ਦਿਨ ਸਾਂਭ ਲੂਗਾ ਨਾ, ਭਾਵੇਂ ਨਫਾ ਲੈ ਲੇ।
ਹਾਂ ਹਾਂ, ਸੋਹਣੀ ਆ ਝੋਟੀ ਬਾਨਾ।
ਬਾਕੀ ਥੱਲਿਓਂ ਚੰਗੀ ਬਾਨਾ ਮੈਂ ਨੇ।
ਤੇ ਕਿੰਨੇ ਦੀ ਦੇ ਦਈਏ?
ਇੱਕ ਪੰਜ ਦੀ ਦੇ ਦਈਏ ਜੀ,
ਖੁੱਲਾ ਡੁੱਲਾ ਮਾਨਤਾਨ ਕਰਕੇ ਦੇ ਦੋ, ਪੂਰੇ ਲੱਖ ਦੀ।
ਪੂਰੇ ਲੱਖ ਦੀ ਦੇ ਦਾਂਗੇ ਜੀ। ਹਾਂਜੀ, ਹਜ਼ਾਰ ਛੱਡ ਕੇ ਛੱਡ ਦਾਂਗੇ ਜੀ।
ਛੱਡ ਦੋ ਦੋ ਹਜ਼ਾਰ ਹੋਰ, ਦੋ ਹੀ ਛੱਡ ਦੋ, ਅਠਾਨਵੇਂ ਦੀ ਦੇ ਦੋ।
ਚਲੋ ਦੋ ਹੀ ਛੱਡ ਦਾਂਗੇ। ਹਾਂਜੀ, ਬਾਕੀ ਇਹ ਆ ਵੀ ਇੱਕ ਵੀਹ ਦੀ ਝੋਟੀ ਵਿਕਣੀ ਭਾਜੀ ਜਿੱਦਾਂ ਤਿਆਰ ਹੋ ਗਈ, ਜੇ ਨਾ ਵਿਕੂਗੀ ਫਿਰ ਗੱਲ ਕਰਿਓ।
ਹਾਂ, ਵਿਕਣੀ ਵਿਕਣੀ ਆ। ਚਲੋ ਅਗਲੇ ਦੇ ਕਰਮ ਹੈ ਜੀ।
ਹਾਂਜੀ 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 ਹਾਂਜੀ।
ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।